ਕਹਿੰਦੇ ਨੇ ਇੱਕ ਵਾਰ ਇੱਕ ਫਕੀਰ ਜਿਹੜਾ ਇੱਕ ਕੁਟੀਆ ਦੇ ਚ ਵਿਰਾਜਦਾ ਹੈ, ਸਵੇਰੇ ਸ਼ਾਮ ਲੋਕੀ ਉਸ ਦੇ ਕੋਲ ਜੁੜਦੇ ਨੇ ਜਾ ਜਾ ਕੇ, ਇੱਕ ਅਕਾਲ ਪੁਰਖ ਦੀਆਂ ਗੱਲਾਂ ਕਰਦਾ ਹੈ, ਉਹਦੇ ਨਾਲ ਜੋੜਨ ਦਾ ਯਤਨ ਕਰ ਰਿਹਾ ਹੈ। ਲੋਕੀ ਸਵੇਰੇ ਸ਼ਾਮ ਜਾ ਜਾ ਕੇ ਉਸ ਦੇ ਕੋਲ ਬੈਠਦੇ ਨੇ। ਇੱਕ ਮਨੁੱਖ ਹੈ ਨਗਰ ਦੇ ਵਿੱਚ, ਉਹਦੇ ਘਰੋਂ ਵੀ ਬੀਬੀ ਰੋਜ਼ਾਨਾ ਜਾਂਦੀ ਹੈ, ਸਾਰਾ ਪਰਿਵਾਰ ਜਾਂਦਾ ਹੈ। ਜਦੋਂ ਵਾਪਸ ਆਉਂਦੇ ਉਹਨੂੰ ਵੀ ਕਹਿੰਦੇ ਵੀ ਤੂੰ ਵੀ ਚੱਲਿਆ ਕਰ, ਜੀਵਨ ਤਬਦੀਲ ਹੋ ਜਾਊ, ਬਦਲ ਜਾਊ। ਉਸ ਦੇ ਮਨ 'ਚ ਵੀ ਇਹੋ ਸਵਾਲ ਉੱਠਦਾ ਜਿਹੜਾ ਸਾਡੇ ਮਨ 'ਚ ਉੱਠਦਾ। ਕਹਿਣ ਲੱਗਿਆ ਰੋਜ਼ ਜਾਣ ਨਾਲ ਕੀ ਹੋ ਜਾਏਗਾ, ਜੇ ਮੈਂ ਰੋਜ਼ ਜਾਂਦਾ ਰਹਾ ਉੱਥੇ ਹੋ ਕੀ ਜਾਏਗਾ ਉਸ ਦੇ ਨਾਲ? ਕਹਿਣ ਲੱਗੇ ਤੂੰ ਜਾਣਾ ਸ਼ੁਰੂ ਤਾਂ ਕਰ, ਤੂੰ ਜਾ ਕੇ ਫਕੀਰ ਨੂੰ ਪੁੱਛ ਲਈ ਵੀ ਰੋਜ਼ ਆਉਣ ਨਾਲ ਕੀ ਹੋ ਜਾਊਗਾ ਜੀ। ਅਗਲੇ ਦਿਨ ਅੰਮ੍ਰਿਤ ਦੇ ਵੇਲੇ ਤਿਆਰ ਹੋਇਆ, ਨਾਲ ਚਲਾ ਗਿਆ। ਜਦੋਂ ਫਕੀਰ ਬੈਠਾ ਉਪਦੇਸ਼ ਦੇ ਰਿਹਾ ਨਾ, ਤਾਂ ਉਹਨੇ ਉਪਦੇਸ਼ 'ਚ ਕਿਹਾ ਵੀ ਰੋਜ਼ ਜੁੜਨਾ ਚਾਹੀਦਾ ਭਾਈ ਅਕਾਲ ਪੁਰਖ ਦੀ ਯਾਦ 'ਚ, ਰੋਜ਼ਾਨਾ ਜੁੜਨਾ ਚਾਹੀਦਾ। ਜਦੋਂ ਵੀ ਸਮਾਂ ਮਿਲੇ, ਸਵੇਰੇ ਸ਼ਾਮ ਤੇ ਜੁੜਦੇ ਹੀ ਹੋ, ਜਦੋਂ ਵੀ ਸਮਾਂ ਮਿਲੇ ਰੋਜ਼ ਜੁੜਨਾ ਚਾਹੀਦਾ। ਉਸਨੇ ਆਪਣੇ ਬਚਨਾਂ ਦੀ ਸਮਾਪਤੀ ਕੀਤੀ ਤੇ ਉਹ ਉੱਠ ਕੇ ਖੜਾ ਹੋ ਗਿਆ। ਕਹਿਣ ਲੱਗਿਆ ਫਕੀਰ ਜੀ ਮੇਰਾ ਸਵਾਲ ਹੈ। ਫਕੀਰ ਕਹਿਣ ਲੱਗਿਆ ਦੱਸ ਭਾਈ ਕੀ ਸਵਾਲ ਹੈ? ਕਹਿੰਦਾ ਜੀ ਸਵਾਲ ਇਹ ਹੈ, ਤੁਸੀਂ ਕਹਿੰਦੇ ਹੋ ਵੀ ਜੁੜਨਾ ਚਾਹੀਦਾ ਰੋਜ਼ਾਨਾ, ਅੱਜ ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਨੇ ਬੈਠ ਕੇ, ਇਹੋ ਗੱਲਾਂ ਮੇਰੇ ਬੱਚੇ, ਮੇਰੇ ਘਰ ਵਾਲੀ ਜਾ ਜਾ ਕੇ ਮੈਨੂੰ ਦੱਸਦੇ ਨੇ ਵੀ ਫਕੀਰ ਜੀ ਨੇ ਇਹ ਗੱਲਾਂ ਕੀਤੀਆਂ। ਲਗਭਗ ਤੁਹਾਡੇ ਰੋਜ਼ ਦੇ ਵਿਚਾਰ ਦੇ ਵਿੱਚ ਇਹ ਗੱਲ ਜ਼ਰੂਰ ਹੁੰਦੀ ਹੈ ਵੀ ਅਕਾਲ ਪੁਰਖ ਨਾਲ ਜੁੜਨਾ ਚਾਹੀਦਾ ਰੋਜ਼, ਸਤ ਸੰਗਤ ਕਰਨੀ ਚਾਹੀਦੀ ਹੈ ਰੋਜ਼, ਸਤ ਸੰਗਤ ਕਰੋ ਰੋਜ਼। ਤੁਸੀਂ ਰੋਜ਼ ਕਹਿੰਦੇ ਹੋ, ਫਾਇਦਾ ਕੀ ਹੈ ਜੀ ਰੋਜ਼ ਸੰਗਤ ਕਰਨ ਦਾ? ਕੁਝ ਸਮਝਾਓਗੇ ਮੈਨੂੰ? ਫਕੀਰ ਕਹਿਣ ਲੱਗਿਆ ਭਾਈ ਤੇਰਾ ਸਵਾਲ ਬਿਲਕੁਲ ਜਾਇਜ਼ ਹੈ, ਰੋਜ਼ ਸੰਗਤ ਕਰਨ ਦਾ ਫਾਇਦਾ ਕੀ ਹੈ ਤੈਨੂੰ ਦੱਸ ਦਿਆਂਗੇ, ਪਰ ਪਹਿਲਾਂ ਤੂੰ ਪਾਤਰਤਾ ਬਣਾ ਆਪਣੇ ਸਵਾਲ ਦਾ ਜਵਾਬ ਲੈਣ ਦੀ। ਜੇ ਤੂੰ ਸਵਾਲ ਦਾ ਜਵਾਬ ਲੈਣਾ ਹੈ ਤਾਂ ਦਸ ਕੁ ਦਿਨ ਤੈਨੂੰ ਲੱਗਣਗੇ ਸਵਾਲ ਦਾ ਜਵਾਬ ਪ੍ਰਾਪਤ ਕਰਨ ਤੇ। ਕਹਿਣ ਲੱਗਿਆ ਜੀ ਕੋਈ ਗੱਲ ਨਹੀਂ, ਦਸ ਦਿਨ ਮੈਂ ਲਗਾ ਲਾਂਗਾ, ਪਰ ਜਵਾਬ ਤਾਂ ਮੈਨੂੰ ਤੁਸੀਂ ਤਸੱਲੀ ਬਖਸ਼ ਦਿਓਗੇ। ਫਕੀਰ ਕਹਿਣ ਲੱਗਿਆ ਬਿਲਕੁਲ ਤਸੱਲੀ ਬਖਸ਼ ਜਵਾਬ ਦੇਵਾਂਗੇ। ਕਹਿੰਦਾ ਦੱਸੋ ਮੈਨੂੰ ਕੀ ਕਰਨਾ ਪਏਗਾ? ਉਹ ਕਹਿੰਦੇ ਇੱਕ ਕੰਮ ਕਰ, ਅੱਜ ਜਿੰਨਾ ਵੀ ਸਥਾਨ ਹੈ ਨਾ ਜਿੱਥੇ ਸੰਗਤ ਆ ਕੇ ਬੈਠਦੀ ਹੈ, ਅੱਜ ਤੋਂ ਬਾਅਦ ਤੂੰ ਇਸ ਦੀ ਸੇਵਾ ਕਰਨੀ ਹੈ ਰੋਜ਼।
ਸੇਵਾ ਕਰ। ਕਹਿੰਦਾ ਜੀ ਕਿਸ ਤਰ੍ਹਾਂ? ਫਕੀਰ ਕਹਿਣ ਲੱਗਿਆ ਝਾੜੂ ਲਗਾ ਦਿਆ ਕਰ ਰੋਜ਼। ਕਹਿੰਦਾ ਜੀ ਸੱਤ ਬਚਨ। ਰੋਜ਼ਾਨਾ ਆਇਆ ਕਰੇ, ਝਾੜੂ ਲਾਇਆ ਕਰੇ, ਰੋਜ਼ ਆਇਆ ਕਰੇ, ਝਾੜੂ ਲਗਾ ਕੇ ਬਿਲਕੁਲ ਸਾਫ਼ ਕਰ ਦਿਆ ਕਰੇ, ਫਿਰ ਬੈਠ ਜਾ ਕਰੇ। ਪੰਜ ਦਿਨ ਝਾੜੂ ਕੀਤਾ, ਰੋਜ਼ ਸਾਫ਼ ਕਰਿਆ ਕਰੇ। ਜਦੋਂ ਪੰਜ ਦਿਨ ਪੂਰੇ ਹੋ ਗਏ ਨਾ ਫਕੀਰ ਦੇ ਕਹੇ ਮੁਤਾਬਕ, ਪੰਜਵੇਂ ਦਿਨ ਝਾੜੂ ਲਗਾ ਕੇ ਕਹਿਣ ਲੱਗਿਆ ਅੱਜ ਦੱਸ ਦਿਓਗੇ ਜੀ? ਫਕੀਰ ਕਹਿਣ ਲੱਗਿਆ ਤੈਨੂੰ ਕਿੰਨੇ ਦਿਨ ਕਿਹਾ ਸੀ ਭਾਈ? ਕਹਿੰਦਾ ਜੀ ਦਸ ਦਿਨ। ਪੰਜ ਬਾਕੀ ਨੇ ਅਜੇ? ਕਹਿੰਦਾ ਜੀ ਹਾਂ। ਫਕੀਰ ਕਹਿਣ ਲੱਗਿਆ ਹੁਣ ਪੰਜ ਦਿਨ ਆਈ ਨਾ, ਆਉਣਾ ਨਹੀਂ ਹੈ ਤਾਂ ਬਿਲਕੁਲ ਵੀ। ਕਹਿੰਦਾ ਜੀ ਠੀਕ ਹੈ, ਨਹੀਂ ਆਵਾਂਗਾ। ਪੰਜ ਦਿਨ ਝਾੜੂ ਨਹੀਂ ਕਰਨਾ, ਆਉਣਾ ਵੀ ਨਹੀਂ ਹੈ। ਕਹਿੰਦਾ ਜੀ ਠੀਕ ਹੈ, ਬਿਲਕੁਲ ਨਹੀਂ ਆਉਂਦਾ। ਉਹ ਆਇਆ ਨਹੀਂ ਤੇ ਫਕੀਰ ਨੇ ਬਾਕੀ ਜਿਹੜੇ ਲੋਕ ਆਉਂਦੇ ਸੀ ਸੰਗਤੀ ਰੂਪ ਦੇ ਚ, ਉਹਨਾਂ ਨੂੰ ਕਹਿਤਾ ਵੀ ਕਿਸੇ ਨੇ ਝਾੜੂ ਨਹੀਂ ਲਾਉਣਾ, ਜਿਵੇਂ ਪਿਆ ਐਵੇਂ ਹੀ ਪਿਆ ਰਹਿਣ ਦਿਓ, ਆ ਕੇ ਬੈਠਿਆ ਕਰੋ, ਆਪੋ ਆਪਣੀ ਜਗ੍ਹਾ ਬੈਠ ਜਾ ਕਰੋ, ਜਿਸ ਤਰ੍ਹਾਂ ਪਿਆ ਇਸ ਤਰ੍ਹਾਂ ਪਿਆ ਰਹਿਣ ਦਿਓ, ਕਿਸੇ ਨੇ ਸਾਫ ਸਫਾਈ ਨਹੀਂ ਕਰਨੀ। ਕਹਿੰਦੇ ਜੀ ਸੱਤ ਬਚਨ ਠੀਕ ਹੈ। ਪੰਜ ਦਿਨ ਕਿਸੇ ਨੇ ਸਾਫ ਸਫਾਈ ਨਹੀਂ ਕੀਤੀ। ਹੁਣ ਰਹਿੰਦਾ ਸੀ ਰਮਣੀਕ ਜਗ੍ਹਾ ਸੀ, ਪੱਤੇ ਝੜੇ, ਕੂੜਾ ਕਰਕਟ ਹੋ ਗਿਆ ਪੰਜ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ। ਪੰਜ ਦਿਨ ਜਦੋਂ ਪੂਰੇ ਹੋਏ ਨਾ, ਭਾਵ ਦਸਵਾਂ ਦਿਨ ਹੈ, ਆ ਗਿਆ ਫਕੀਰ ਦੇ ਕੋਲ। ਕਹਿਣ ਲੱਗਿਆ ਜੀ ਹੁਣ ਮੇਰੇ ਦਸ ਦਿਨ ਪੂਰੇ ਹੋ ਗਏ ਨੇ, ਹੁਣ ਮੈਨੂੰ ਸਵਾਲ ਦਾ ਜਵਾਬ ਦਿਓ। ਫਕੀਰ ਕਹਿਣ ਲੱਗਿਆ ਸਵਾਲ ਦਾ ਜਵਾਬ ਤੈਨੂੰ ਅੱਜ ਮਿਲ ਜਾਏਗਾ, ਇੱਕ ਕੰਮ ਕਰ, ਆ ਸਾਰੀ ਸਫਾਈ ਕਰਨ ਵਾਲੀ ਪਈ ਹੈ, ਸਫਾਈ ਕਰ ਦੇ। ਕਹਿੰਦਾ ਜੀ ਠੀਕ ਹੈ। ਸਫਾਈ ਕਰਨ ਤੋਂ ਬਾਅਦ ਜਵਾਬ? ਫਕੀਰ ਕਹਿੰਦਾ ਜਵਾਬ ਮਿਲ ਜਾਣਾ ਤੈਨੂੰ। ਚੁੱਕ ਲਿਆ ਝਾੜੂ ਤੇ ਸਫਾਈ ਕਰਨੀ ਆਰੰਭ ਕਰਤੀ, ਸ਼ੁਰੂ ਕਰ ਦਿੱਤੀ ਸਫਾਈ ਕਰਨੀ। ਜਦੋਂ ਸਫਾਈ ਕਰਨੀ ਸ਼ੁਰੂ ਕੀਤੀ ਨਾ, ਤੇ ਹੁਣ ਪਹਿਲੇ ਰੋਜ਼ ਝਾੜੂ ਵੱਜਦਾ ਸੀ, ਥੋੜਾ ਕੂੜਾ ਕਰਕਟ ਹੁੰਦਾ ਸੀ, ਛੇਤੀ ਸਾਫ਼ ਹੋ ਜਾਂਦਾ ਸੀ। ਹੁਣ ਪੰਜ ਦਿਨ ਹੋ ਗਏ ਝਾੜੂ ਨਹੀਂ ਲੱਗਿਆ, ਕੂੜਾ ਕਰਕਟ ਬਹੁਤ ਹੈ, ਮੁੜਕੋ ਮੁੜਕੀ ਹੋ ਗਿਆ, ਪਸੀਨਾ ਆ ਗਿਆ ਤੇ ਦਮੋਂ ਨਿਕਲ ਗਿਆ ਸਾਫ਼ ਸਫਾਈ ਕਰਦਾ ਕਰਦਾ। ਸਾਫ਼ ਸਫਾਈਆ ਕਰਕੇ ਆ ਗਿਆ ਫਕੀਰ ਦੇ ਕੋਲ, ਕਹਿਣ ਲੱਗਿਆ ਜੀ ਜਵਾਬ ਦਿਓ। ਫਕੀਰ ਕਹਿਣ ਲੱਗੇ ਤੈਨੂੰ ਜਵਾਬ ਮਿਲਿਆ ਨਹੀਂ ਹਜੇ? ਕਹਿੰਦਾ ਜੀ ਮੇਰੇ ਤਾਂ ਸਮਝ 'ਚ ਨਹੀਂ ਆਇਆ। ਕਹਿਣ ਲੱਗੇ ਭਲਿਆ, ਜਿਸ ਤਰ੍ਹਾਂ ਆ ਚੁਫੇਰੇ ਦੀ ਸਫਾਈ ਤੂੰ ਕੀਤੀ ਹੈ, ਪੰਜ ਦਿਨ ਲਗਾਤਾਰ ਸਫਾਈ ਕਰਦਾ ਰਿਹਾ, ਜਿਸ ਦਿਨ ਪਹਿਲੇ ਦਿਨ ਝਾੜੂ ਮਾਰਿਆ, ਕਹਿੰਦਾ ਜੀ ਅੱਜ ਜਿੰਨਾ ਹੀ ਔਖਾ ਸੀ।
ਦੂਸਰੇ ਦਿਨ ਕਹਿੰਦਾ ਜੀ ਬਿਲਕੁਲ ਔਖਾ ਨਹੀਂ ਲੱਗਿਆ, ਕਿਉਂਕਿ ਕੂੜਾ ਕਰਕਟ ਥੋੜਾ ਸੀ। ਤੀਸਰੇ ਦਿਨ ਉਹ ਤੋਂ ਘੱਟ, ਚੌਥੇ ਦਿਨ ਥੋੜਾ ਥੋੜਾ ਹੁੰਦਾ ਰਿਹਾ ਤੇ ਨਾਲ ਦੀ ਨਾਲ ਸਾਫ਼ ਹੁੰਦਾ ਰਿਹਾ। ਕਹਿਣ ਲੱਗਿਆ ਜਦੋਂ ਪੰਜ ਦਿਨਾਂ ਬਾਅਦ ਸਫਾਈ ਕੀਤੀ, ਕਹਿੰਦਾ ਜੀ ਬਹੁਤ ਮੁਸ਼ਕਲ ਹੋਇਆ, ਅੱਜ ਤੇ ਬਹੁਤ ਮੁਸ਼ਕਲ ਆਈ ਹੈ, ਦੇਖੋ ਮੈਂ ਸਾਰਾ ਪਸੀਨੇ ਨਾਲ ਭਿੱਜ ਗਿਆ, ਬੜੀ ਮੁਸ਼ਕਲ ਆਈ। ਕਹਿਣ ਲੱਗੇ ਭਲਿਆ ਇਸੇ ਕਰਕੇ ਰੋਜ਼ਾਨਾ ਸੰਗਤ ਕਰਨੀ ਜ਼ਰੂਰੀ ਹੈ, ਰੋਜ਼ਾਨਾ ਸੰਗਤ ਕਰਨੀ ਜ਼ਰੂਰੀ। ਜਿੰਨਾ ਕੁ ਕਾਮਨਾ, ਕ੍ਰੋਧ, ਲੋਭ, ਮੋਹ, ਅਹੰਕਾਰ ਮਨ ਦੇ ਵਿੱਚ ਗੰਦਲ ਮਚਾਉਂਦੇ ਨੇ, ਓਨਾ ਕੁ ਸਤਿਗੁਰੂ ਜੀ ਦੀ ਬਾਣੀ ਸੁਣ ਕੇ ਰੋਜ਼ ਸਾਫ਼ ਹੁੰਦਾ ਰਹਿੰਦਾ ਹੈ। ਸਤਿਗੁਰੂ ਜੀ ਦਾ ਉਪਦੇਸ਼ ਸੁਣ ਕੇ ਰੋਜ਼ ਸਫਾਈ ਹੁੰਦੀ ਰਹਿੰਦੀ ਹੈ ਮਨ ਦੀ, ਕਿਉਂਕਿ ਮਨ ਹੀ ਧੋਣਾ ਨਾ। ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਧੋਣਾ ਤੇ ਮਨ ਹੀ ਹੈ ਨਾ ਜੀ, ਗੁਰੂ ਦੇ ਦਰਬਾਰ 'ਚ ਆ ਕੇ ਧੋਣਾ ਮਨ ਹੈ। ਕਹਿਣ ਲੱਗੇ ਜਦੋਂ ਮਨ ਧੋਣਾ ਹੈ, ਰੋਜ਼ ਧੋਂਦੇ ਰਹਾਂਗੇ, ਸਾਫ਼ ਸਫਾਈ ਕਰਦੇ ਰਹਾਂਗੇ ਤੇ ਬਹੁਤਾ ਮੈਲਾ ਨਹੀਂ ਹੋਏਗਾ। ਜਿਸ ਦਿਨ ਤੈਨੂੰ ਇੱਕਦਮ ਸਫਾਈ ਕਰਨੀ ਪੈਗੀ ਮਨ ਦੀ ਲੰਬੇ ਸਮੇਂ ਬਾਅਦ, ਫੇਰ ਇਹ ਨਿਖਰਨਾ ਨਹੀਂ ਹੈ। ਆਖੋ ਸਤਨਾਮ ਸ਼ੇਰੇ। ਫਿਰ ਤੇ ਖਨਲੀ ਦੀ ਤਰ੍ਹਾਂ ਹੋਏ ਹੋ ਜਾਏਗਾ, ਜਿਵੇਂ ਕੋਹਲੂ ਸਾਫ਼ ਕਰਨ ਵਾਲੀ ਲੀਰ ਹੁੰਦੀ ਨਾ, ਉਹਨੂੰ ਕੋਹਲੂ ਨੂੰ ਸਾਫ਼ ਕਰਦੇ ਰਹੀਏ ਹੱਡ ਮੈਲ ਬੈਠ ਜਾਂਦੀ ਹੈ। ਫਿਰ ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਵੀ ਕਿਰਪਾ ਕਰਦੇ ਨੇ ਵੀ ਖਨਲੀ ਧੋਤੀ ਉਜਲੀ ਨਾ ਹੋਵੇ ਜੇ ਸੌ ਧੋਵਣ ਪਾਹੋ। ਜੇ ਸੌ ਵਾਰੀ ਵੀ ਧੋ ਪਾਈਏ ਨਾ ਖਨਲੀ ਨੂੰ, ਤਾਂ ਵੀ ਉਹ ਸਾਫ਼ ਨਹੀਂ ਹੁੰਦੀ ਛੇਤੀ ਛੇਤੀ, ਸੌ ਧੋ ਪਾਇਆਂ ਤੋਂ ਵੀ ਸਾਫ਼ ਨਹੀਂ ਹੁੰਦੀ। ਇਸੇ ਤਰ੍ਹਾਂ ਜਿਸ ਮਨ ਦੀ ਰੋਜ਼ਾਨਾ ਸਫਾਈ ਹੁੰਦੀ ਹੈ, ਸਤਿਗੁਰੂ ਦੀ ਪਾਵਨ ਬਾਣੀ ਸੁਣ ਕੇ, ਗੁਰੂ ਦੇ ਉਪਦੇਸ਼ ਸੁਣ ਕੇ, ਉਹ ਮਨ ਥੋੜਾ ਥੋੜਾ ਕਰਕੇ ਸਾਫ਼ ਹੁੰਦਾ ਰਹਿੰਦਾ ਤੇ ਇੱਕ ਦਿਨ ਬਿਲਕੁਲ ਗੰਗਾ ਦੇ ਨੀਰ ਵਰਗਾ ਹੋ ਜਾਂਦਾ ਹੈ। ਤੇ ਜਿਸ ਦਿਨ ਮਨ ਸਾਫ਼ ਹੋ ਜਾਂਦਾ ਹੈ, ਭਗਤ ਕਬੀਰ ਸਾਹਿਬ ਕੱਲ ਵੀ ਮੈਂ ਬਚਨ ਕੀਤਾ ਸੀ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੋ ਕਹਤ ਕਬੀਰ ਕਬੀਰ। ਫਿਰ ਅਕਾਲ ਪੁਰਖ ਵਾਹਿਗੁਰੂ ਨਾਲ ਇੱਕਮਿਕ ਹੋ ਜਾਂਦਾ ਹੈ, ਬਿਲਕੁਲ ਇੱਕਮਿਕ ਹੋ ਜਾਂਦਾ। ਫਿਰ ਫਕੀਰ ਕਹਿਣ ਲੱਗਿਆ ਭਲਿਆ ਜਿਵੇਂ ਆ ਚੁਗਿਰਦਾ ਸਾਫ਼ ਕਰਦਾ ਰਿਹਾ, ਐਦਾਂ ਹੀ ਰੋਜ਼ ਮਨ ਨੂੰ ਸਾਫ਼ ਕਰਨਾ ਚਾਹੀਦਾ ਹੈ। ਇਸੇ ਕਰਕੇ ਜ਼ਰੂਰੀ ਹੈ ਸੰਗਤ ਕਰਨੀ ਰੋਜ਼ਾਨਾ, ਰੋਜ਼ ਸੰਗਤ ਕਰਿਆ ਕਰ। ਹੱਥ ਜੋੜ ਦਿੱਤੇ, ਕਹਿਣ ਲੱਗਿਆ ਫਕੀਰ ਜੀ ਤੁਹਾਡਾ ਬਚਨ ਬਿਲਕੁਲ ਸੱਤ ਹੈ, ਸਤ ਸੰਗਤ ਕਰਨੀ ਅਤੀ ਜ਼ਰੂਰੀ ਹੈ। ਤੇ ਸਤ ਸੰਗਤ ਉਹ ਹੋਵੇ ਭਾਈ, ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕ ਜਿੱਥੇ ਏਕੋ ਨਾਮ ਵਖਾਣੀਐ। ਜਿੱਥੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਗੱਲ ਹੋਏ, ਅਕਾਲ ਪੁਰਖ ਦੀ ਉਪਮਾ ਹੋਏ।